ਹੌਲੀ ਹੌਲੀ ਦਰਦ ਸਹਿਣ ਦੀ ਆਦਤ ਪੈ ਗਈ ਐ। ਮੈਂਗੋ ਓਏ, ਘਰ ਆ ਗਿਆ ਆਪਣਾ?
ਹੂੰ। ਆ ਗਿਆ ਬਸ।
ਮੈਂ ਬਾਹਲੀ ਦੂਰ ਲੱਗੀ ਜਾਂਦਾ ਓਏ।
ਨਾ, ਆ ਗਿਆ, ਲਿਖਾ।
ਬਾਹਰ ਖੋਲੋ ਓਏ।
ਕਿਹੜਾ ਆ ਗਿਆ ਬਾਹਰ ਚ ਹੁਣ?
ਡੈਡੀ ਜੀ।
ਇਹ ਓਏ
ਇਹ ਉੱਥੋਂ ਲੈਂਦਾ ਜਾ ਕੇ।
ਮੇਰੇ ਸਾਲੇ ਨੇ ਜਮੇ ਸ਼ਰਮ ਲਾ ਰੱਖਿਆ ਨੇ, ਸਿਖਰ ਤਾਂ ਪਹਿਰੇ ਆ ਡੱਕ ਕੇ ਤੁਰਿਆ ਫਿਰਦਾ।
ਉੱਥੇ ਗੱਲ ਕਰਦੇ ਨੇੜੇ ਜਾ ਜੋ।
ਓਏ ਉਹ ਦੂਜਾ ਕਿੱਥੇ ਆ ਮਲੰਗ ਜਾ ਤੇਰੇ ਨਾਲ ਦਾ?
ਓਏ ਆ ਜਾ ਖਸਮਾ, ਉੱਥੇ ਦੱਸਦਾ ਤੈਨੂੰ। ਉੱਥੇ ਹੀ ਖੜਾ ਭੌਂਕੀ ਜਾਂਦਾ ਕੁੱਤਿਆਂ ਵਾਂਗੂ।
ਮੇਰੇ ਸਾਲੇ ਨੇ ਇਹਨੇ ਵੀ ਸ਼ਰਮ ਲਾ ਰੱਖੇਗੀ।
ਐ ਹੋ ਜਾ।
ਦੇਖ ਲੈ, ਪ੍ਰਾਹੁਣਾ ਕਹਿੰਦਾ ਮੈਂ Pind ਦਾ। ਕੀ ਗੱਲ ਹੈ
ਫਿਰ ਲੋਟ ਵੀ ਨਹੀਂ ਆਉਂਦਾ ਪ੍ਰਾਹੁਣਾ।
ਉਹ ਮੰਗੂ?
ਹਾਂ।
ਤੂੰ ਤਾਂ ਨਹੀਂ ਕਿਤੇ ਇਹਦੇ ਨਾਲ ਪੀਣ ਪੂਣ ਲਾ ਕੇ ਕੰਜਰ ਦਿਆ?
ਮੈਂ ਕਿੱਥੇ, ਮੈਂ ਤਾਂ ਇਹਨੂੰ ਹੀ ਲੈ ਆਇਆ ਜਾ ਕੇ ਉਥੋਂ ਪੁਲ ਥੱਲੋਂ।
ਉਹ ਸਾਡਾ ਹੈ ਬੱਬਰ ਸ਼ੇਰ ਆ, ਬੱਬਰ ਸ਼ੇਰ।
ਉਹ ਮਲੰਗ ਜਾ ਦੂਜਾ ਸੀ ਇਹਦੇ ਨਾਲ ਜਿਹੜਾ?
ਉਹ ਤਾਂ ਉੱਡ ਗਿਆ।
ਕਿਉਂ, ਉਹਨੂੰ ਕੀ ਹੋ ਗਿਆ?
ਉਹ ਤਾਂ ਜਿੱਦੇ ਦਾ ਤੇਰੇ ਕੁੱਟਿਆ ਤੈਨੂੰ ਉਹਨੇ, ਉਹਦੇ ਦਾ ਡਰ ਗਿਆ ਉਹ।
ਮੇਰੇ ਸਾਲੇ ਉਹਦਾ ਦਾਰੂ ਨਾਲ ਡੱਕੇ ਹੋਇਆ ਨੂੰ ਪਤਾ ਨਹੀਂ ਲੱਗਿਆ ਸਾਨੂੰ ਢਾਲਿਆ।
ਸੌਰੀ ਬਾਪਾ ਜੀ, ਸੌਰੀ।
ਹੁਣ ਸੌਰੀ ਐ ਸਾਕੜਿਆ ਬੇਦ ਹੀ ਲੱਗਿਆ ਮੈਨੂੰ ਤੂੰ ਤਾਂ। ਮੈਂ ਤਾਂ ਸੋਚ ਹੋਈ ਰਹਿੰਦੀ ਆ।
ਕੋਈ ਨਹੀਂ ਡੈਡੀ ਜੀ, ਤੈਨੂੰ ਮੈਂ ਹੀ ਸਾਂਭੂਗਾ।
ਉਹ ਮੈਨੂੰ ਕੀ ਮਕਲਾਵਾ ਸਾਂਭੇਗਾ? ਮੇਰਾ ਸਾਕੜਾ ਸਾਹਮਣਾ ਤੈਨੂੰ ਪੈਂਦਾ, ਸਾਨੂੰ ਐ ਨਹੀਂ ਪਤਾ ਕਿੱਥੋਂ ਚੱਕ ਕੇ ਲਈਏ।
ਕੋਈ ਨਹੀਂ, ਮੈਂ ਗੌਰ ਰੱਖੂੰਗਾ ਪੂਰੀ ਹੁਣ।
ਉਹ ਦਾਰੂ ਦੂਰੂ ਛੱਡ ਦੇ ਕੰਜਰ ਦੇ ਆ, ਤੈਨੂੰ ਮੈਂ ਤਾਂ ਫਿਰ ਵੀ ਸਾਂਭੀ ਬੈਠਾ, ਕੋਈ ਤ- ਬੰਦਾ ਬਣ ਜਾ ਤੂੰ।
ਡੈਡੀ, ਦਾਰੂ ਕਿਵੇਂ ਛੱਡ ਦਿਆਂ? ਪਾਲੀ ਜੱਜ ਪੀਣੀ ਪੈਂਦੀ ਆ।
ਪੀਣੀ ਪੈਂਦੀ ਆ ਤੈਨੂੰ ਤਾਂ ਪਾਲੀ ਦੀ ਜਾਂਚ ਚ। ਉਹ ਮੰਗੂ, ਐਂ ਕਰ, ਉੱਥੋਂ ਠੰਡਾ ਠੰਡਾ ਪਾਣੀ ਲਿਆ, ਨਿੰਬੂ ਜਿਹਾ ਚੰਗਾ।
ਮੈਂ ਲਿਆਉਣਾ।
ਹਾਂ, ਇਹ ਤਾਂ ਮੇਰਾ ਸਾਹ ਸਾਰੀ ਰਾਤ ਐਂ ਰੋਈ ਜਾਊਗਾ ਹੁਣ ਬਹਾਉਂਦਾ ਮਗਰਮੱਛ ਵਾਲੇ ਹੰਝੂ। ਉਹ ਚੰਗਾ ਬੰਦਾ ਬਣ ਜਾ, ਮੈਂ ਮੈਂ ਤਾਂ ਮੈਨੂੰ ਚੰਗਾ ਹੀ ਸਮਝ ਤੂੰ, ਜਿਹੜਾ ਮੈਂ ਤੈਨੂੰ ਸਾਂਭੀ ਬੈਠਾ। ਲੋਕ ਵੀ ਮਿਹਣੇ ਮਾਰਦੇ ਆ ਕੰਜਰ ਦਾ ਵੀ ਬਿਨਾਂ ਕੁੜੀ ਤੋਂ ਪ੍ਰਾਹੁਣਾ ਸਾਂਭ ਰੱਖਿਆ ਇਹਨਾਂ ਨੇ। ਆਹ ਦੇਖ ਲੈ, ਮੇਰਾ ਸਾਹ ਕੱਪੜੇ ਲਬੇੜੀ ਜਾਂਦਾ।
ਡੈਡੀ ਜੀ, ਹੁਣ ਇੱਕ ਬੋਤਲ ਹੋਰ ਪੀਣੀ ਪਊ ਮੈਨੂੰ। ਤੂੰ ਜ਼ਿਆਦਾ ਇਹੋ ਜਿਹੇ ਟਾਈਮ ਤੇ ਕਿਉਂ ਕਰਾਉਣਾ ਤੂੰ?
ਮੇਰਾ ਸਰਕੜਾ ਗਾਹ ਰੇਡਾ ਤੇਰਾ ਨੱਕ ਹੈਗਾ, ਸੀਂਢ ਨਾਲ ਸਾਰਾ ਲਬੇੜਦਾ ਕੁੜਤਾ ਮੇਰਾ ਓਏ।
ਕੋਈ ਗੱਲ ਨਹੀਂ, ਧੋ ਲਈ।
ਆਹੋ ਇਹ ਹੁਣ ਮਾਲਸ ਦੇ।
ਧੋ ਲਈ, ਧੋ ਲਈ।
ਉਹ ਹੁਣ ਕੱਪੜੇ ਧੋਣ ਨੂੰ ਇੱਥੇ ਝਾਂਜਰਾਂ ਵਾਲੀ ਬੈਠੀ ਆ। ਤੇਰੀ ਮਾਂ ਨਹੀਂ ਹੈਗੀ ਹੁਣ, ਕੁੜੀ ਸੀ ਤੈਨੂੰ ਦਿੱਤੀ ਭੈਣ, ਉਹ ਵੀ ਨਹੀਂ ਰਹੀ ਵਿਚਾਰੀ।
ਤੂੰ ਆਪੇ ਧੋ ਲਈ ਨਾ।
ਉਹ ਬੇਬੇ ਵਿਚਾਰੀ ਉਹ ਕਿੱਥੇ ਤੇ ਹੋਊਗੀ ਹੁਣ ਬੁੜੀ ਵਿਚਾਰੀ।
ਮੁਸਕ ਮਰੀ ਜਾਂਦਾ ਤੇਰੇ ਚੋਂ।
ਮੇਰੇ ਤਾਂ ਆਪੇ ਮੁਸਕ ਮਾਰਦਾ ਸੀ, ਤੇਰੇ ਤਾਂ ਹੱਥ ਫਲੇਰ ਛਟਕਿਆ ਮੇਰਾ ਸਾਲਾ ਸੜੇ ਹਾਂ ਤਾਂ ਤੇਰੇ ਚ ਮਾਰੀ ਜਾਂਦੀ ਆ।
ਕੁਛ ਖਾਣ ਨੂੰ ਹੈਗਾ?
ਖਾਣ ਨੂੰ ਤੂੰ ਕੀ ਬੜੇ ਮੇ ਚਰਨੇ ਆ, ਰੋਟੀ ਖਾਣੀ ਐ?
ਆਹੋ।
ਰੋਟੀ ਆ ਦੇਖ ਲੈ ਇੱਥੇ ਛਾਬੇ 'ਚ ਪਈਆਂ ਹੋਣੀਆਂ, ਹੁਣ ਤੇਰੇ ਵਾਸਤੇ ਕਿਹੜਾ ਬਣਾ ਕੇ ਟਾਈਮ ਹੁੰਦਾ ਰੋਟੀ ਦਾ ਵੀ ਕੋਈ। ਦੇਖ ਲੈ ਇੱਥੇ ਪਈਆਂ ਹੋਣਗੀਆਂ ਛਾਬੇ 'ਚ, ਚੱਕ ਕੇ ਖਾ ਲੈ।
ਹੁਣ ਪ੍ਰਾਹੁਣੇ ਨੂੰ ਚੱਕ ਕੇ ਖਾਣੀਆਂ ਪੈਣਗੀਆਂ।
ਹੁਣ ਕਿਹੜੀ ਪ੍ਰਾਹੁਣੇ ਵਾਲੀ ਗੱਲ ਰਹਿ ਗਈ? ਇਹ ਤਾਂ ਤੈਨੂੰ ਸਾਹਮਣੇ ਹੀ ਬੈਠਿਆ ਸੀ।
ਫਿਰ ਹੁਣ ਮੈਂ ਮਾਰਤੀ।
ਤੂੰ ਹੀ ਮਾਰੀ ਆ ਮੇਰੇ ਸਾਲੇ, ਤੇਰੀਆਂ ਜਿਹੜੀਆਂ ਕਰਤੂਤਾਂ ਨੇ ਡੱਕ ਲੈਣਾ ਮੂਤ ਨਾਲ। ਸਾਡੇ ਭਾਈ ਤਾਂ ਤੂੰ ਮਾਰੀ ਆ। ਜੇ ਤੇਰੇ ਲੱਛਣ ਹੁਣ ਸਾਨੂੰ ਦਿਖਾਈ ਤਾਂ ਜਾਂਦਾ ਤੂੰ।
ਆਹੋ, ਹੁਣ ਮੈਂ ਮਾਰਤੀ, ਦੇਤੀ ਦੇ ਲੈ ਨਾਮਦਾਰੀ।
ਜੇ ਤੇਰੇ ਚੱਜ ਦੇ ਲੱਛਣ ਹੁੰਦੇ ਫਿਰ ਕਾਹਨੂੰ ਉਹ ਮਰਦੀ? ਬਿਮਾਰ ਠਮਾਰ ਸੀ, ਸਾਨੂੰ ਪਤਾ ਸੀਗਾ। ਜੇ ਚ- ਚੱਜ ਦਾ ਹੁੰਦਾ ਤੂੰ ਚੱਕ ਕੇ ਲੈ ਜਾਂਦਾ, ਉਹਦਾ ਇਲਾਜ ਕਰਾਉਂਦਾ। ਇਲਾਜ ਵੀ ਨਹੀਂ, ਮਰ ਗਈ ਉਹ। ਦੁਖੀ ਕਰ ਛੱਡਿਆ ਮੇਰੇ ਹੱਕੜੇ ਨੇ। ਚੱਲ ਇੱਕ ਤਾਂ ਸ਼ੁਕਰ ਹੈ ਉਹ ਮਲੰਗ ਜਿਹਾ ਇੱਕ ਤਾਂ ਲੰਘ ਗਿਆ, ਹੌਲੀ ਹੌਲੀ ਇਹਨੂੰ ਵੀ ਟਪਾਉਂ ਕਿਸੇ ਲੋਟ ਮੈਂ।
ਦੇਖਾ ਘਰੇ ਹੀ ਹੋਊਗਾ, ਜਾਵਾਂ ਮੈਂ ਲਾਂਬਾ ਲੈ ਕੇ। ਇਹਨੂੰ ਆਏ ਨੀ ਸ਼ਰਮ ਆਈ, ਮੈਂ ਭਰਿੰਡਾਂ ਦਾ ਛੱਤਾ ਛੇੜ ਤਾਂ ਲਿਆ ਵੀ ਖਹਿੜਾ ਛਡਾਊਂ ਕਿਵੇਂ ਹੁਣ ਮੈਂ। ਹਾਏ ਹਾਏ ਮੱਗਰਾ,
ਆ ਕੌਣ ਆ ਭਾਈ?
ਹਾਂ ਬਲਵੀਰੋ, ਕਿਵੇਂ ਆਈ ਐ ਤੂੰ?
ਮੈਂ ਤਾਂ ਆਈ ਸੀ ਲਾਂਬਾ ਲੈ ਕੇ।
ਕਾਹ ਲਾਂਬੇ ਨੂੰ ਕੀ ਹੋ ਗਿਆ?
ਲੈ ਹਜੇ ਉਲਟਿਆ ਤੂੰ ਪੁੱਛਣਾ ਕਿ ਲਾਂਬੇ ਨੂੰ ਕੀ ਹੋ ਗਿਆ। ਤੂੰ ਆਹ ਦੇਖ ਜਿਹੜਾ ਆਹ ਤੂੰ ਰੱਖੀ ਬੈਠਾ ਕਰੇ ਬਸ਼ੇਰਾ। ਪਹਿਲਾਂ ਤੈਨੇ ਸਾਡੇ ਗੁਆਂਢੀਆਂ ਦੀ ਬਹੂ ਛੇੜਤੀ, ਰਹਿੰਦੀ ਖੁੰਦੀ ਫੇਰ ਸਾਡੀ ਬਹੂ ਛੇੜੀ ਇਹਨੇ। ਉਸ ਤਾਂ ਦੋਨਾਂ ਨੇ ਨਾ ਸਹੁਰੇ ਜਮਾਈ ਨੇ ਲੱਕ ਵੱਲ ਰੱਖਿਆ ਨੂੰਹਾਂ ਧੀਆਂ ਛੇੜਨ ਤਾਂ।
ਉਹ ਛੇੜਦੇ ਛੂੜਦੇ ਕਾਹਨੂੰ ਅਸੀਂ?
ਕਿਹਨੇ ਛੇੜਤੀ? ਮੈਂ ਤਾਂ
ਲੈ ਕਹਿੰਦਾ ਕੀ ਨੇ ਛੇੜਤੀ, ਹਜੇ ਮੈਨੂੰ ਪੁੱਛਦਾ ਹੈਗਾ ਬੇ ਤੂੰ ਹੀ ਆ।
ਸਾਡੇ ਹੁੰਦੇ ਕੌਣ ਛੇੜ ਜੇ? ਇੱਥੋਂ ਵੜ ਦੂੰ ਇੱਥੋਂ।
ਬੇ ਜਦੋਂ ਵੱਡੇਗਾ ਦੇਖੇ ਤੂੰ ਵਗ ਜਾਵੇ ਪਰੇ, ਇਹ ਤੂੰ ਹੀ ਆ ਫਿੱਟੜੀਆਂ ਦੀ ਫੇਟ ਜਿੰਨਾ ਹੈਗਾਗਾ। ਹਾਂ
ਉਹ ਮੇਰਾ ਸਾਲਾ ਲਾਂਬੇ ਵੀ ਦਵਾਉਣ ਲੱਗ ਗਿਆ। ਉਹ ਛੇੜੀਆਂ ਛੁੜੀਆਂ ਤਾਂ ਬਲਵੀਰੋ ਕਾਹਨੂੰ ਇਹਨਾਂ ਨੇ? ਉਹ ਤਾਂ ਸਾਡੇ ਹੁਣ ਮੱਕ ਬੀਜਿਆ ਸੀ, ਵਾਢਾ ਸੀ ਹਜੇ ਆਪ ਲਾਇਆ ਨਹੀਂ, ਉਹ ਤਾਂ ਉੱਤੋਂ ਫੜੀਆਂ ਨੇ।
ਮੱਗਰਾ ਮੇਰੀ ਗੱਲ ਸੁਣ ਲੈ ਭਾਈ, ਧੀ ਤਾਂ ਤੇਰੀ ਮੁੱਕ ਗਈ, ਤੂੰ ਇਹ ਕਾਹਦੇ ਵਾਸਤੇ ਰੱਖਿਆ ਇੱਥੇ? ਐਵੇਂ ਨਹੀਂ ਕਿਸੇ ਨੇ ਕਿਹਾ, ਕਹਿੰਦੇ ਭੈਣ ਕੋਲੇ ਕਿ ਭਾਈ ਲੁੱਚਾ, ਸਹੁਰਾ ਘਰ ਜਮਾਈ ਕੁੱਤਾ। ਇਹ ਤਾਂ ਕਰਾਉਣਾ ਕੀ ਆ, ਕੱਢੋ ਵੱਡੇ ਤੋਂ ਤੂੰ।
ਉਹ ਕੀ ਕਰੀਏ, ਆ ਕੇ ਬਹਿ ਗਿਆ ਜਦੋਂ ਬਗਾਨਾ ਪੁੱਤ ਹੋਣਾ ਘਰੋਂ ਨਹੀਂ ਕੱਢਿਆ ਜਾਂਦਾ।
ਫਿਰ ਜਿਹੜੇ ਤੂੰ ਲਾਂਬੇ ਨੇ ਦਬਾਉਂਦਾ ਤੈਨੂੰ ਤੇ ਉਹ ਕਿਵੇਂ ਚੱਲ ਲਏਗਾ ਤੂੰ?
ਉਹ ਲਾਂਬੇ ਲੂੰਬੇ ਇਹਦੇ ਕਾਹਦਾ ਕਦਾ ਦਾਰੂ ਪੀ ਕੇ ਆਈ ਨਹੀਂ ਪਤਾ ਕਿੱਥੇ ਡਿੱਗ ਪਿਆ, ਤਾਂ ਕਿਸੇ ਨੂੰ ਛੇੜਦਾ ਹੀ ਨਹੀਂ।
ਨਾ ਭਾਈ ਮੈਂ ਤਾਂ ਨਹੀਂ ਇਹ ਗੱਲ ਮੰਨਦੀ। ਮੇਰੀ ਸੁਣ ਲੈ ਗੱਲ, ਜੇ ਉਸ ਟਾਈਮ ਮੈਂ ਨਾਲ ਹੁੰਦੀ ਇਹਨਾਂ ਦੇ ਤੇ ਮੈਂ ਲੱਤਾਂ ਕੀ ਇਹਨਾਂ ਨਾਲ ਵੜ ਦਿੰਦੀ।
ਚੱਲ ਕੋਈ ਨਾ, ਮੈਂ ਇਹਨੂੰ ਮਾੜਾ ਜਿਹਾ ਹੁਣ ਤਾਂ ਇਹ ਸੁਰਤ ਘੱਟ ਹੈ ਇਹਨੂੰ, ਦਾਰੂ ਦੂਰੂ ਵੀ ਫਿਰਦਾ ਗਾ, ਕੋਈ ਨਾ ਮੈਂ ਕਹੂੰਗਾ ਟਕਾਈ ਨਾਲ। ਪਰ ਇਹਨੇ ਛੇੜੀਆਂ ਮੈਨੂੰ ਵੀ ਪਤਾ, ਛੇੜੀਆਂ ਛੁੜੀਆਂ ਕਾਹਨੂੰ ਐ, ਇਹ ਛੇੜਨ ਛੂੜਨ ਵਾਲੇ ਤਾਂ ਕਾਹਨੂੰ ਸੀਗੇ, ਇਹ ਤਾਂ ਦਾਰੂ ਨਾਲ ਡੱਕੇ ਹੋਏ ਸੀ। ਇਹ ਉੱਤੋਂ ਮੇਰੇ ਸਾਹਮਣੇ ਘਰੇ ਲੈ ਕੇ ਆਏ ਆ, ਉਦੋਂ ਬਾਅਦ ਮਾਫੀ ਮੰਗ ਕੇ ਗਈਆਂ। ਫਿਰ ਇੱਕ ਉਹ ਤੁਹਾਡੀ ਤੇਰੀ ਨੂੰਹ ਤੇ ਪਹਿਲਾਂ ਤਾਂ ਗਈਆਂ ਸੀਗੀਆਂ ਅਮਨ ਤੇ ਉਹਦੀ ਭਾਣਜੀ ਆਈ ਹੋਈ ਸੀਗੀ, ਉਹਨੂੰ ਲੈ ਗਈ। ਉਹਦੇ ਸਾਡੇ ਹਰਾ ਫੜ ਗਈਆਂ, ਉਹ ਤਾਂ ਫੜੀਆਂ ਨਹੀਂ ਗਈਆਂ ਨੇ।
ਉਹ ਮਾਫੀ ਮੰਗੀਆਂ ਜਦੋਂ ਫੜ ਲੀਆਂ, ਤੇ ਉਦੋਂ ਬਾਅਦ ਇਹ ਗਈਆਂ, ਇਹ ਹਜੇ ਸਾਡੇ ਖੇਤ ਤਾਂ ਬੜੀਆਂ ਨਹੀਂ, ਪਰ ਇਹਨਾਂ ਦੀ ਗਲਤੀ ਇਹ ਜ਼ਰੂਰ ਆ, ਖੇਤ ਬੜੀਆਂ ਨਹੀਂ, ਪਹੀ ਤੇ ਜਾਂਦੀਆਂ ਨੂੰ ਇਹ ਗੱਲ ਕੋਲ ਪੈ ਗਈ ਸੀ ਉਹਨਾਂ ਤੇ, ਇਹ ਮੈਂ ਮੰਨਦਾ ਗੱਲ।
ਨਾ ਗੱਲ ਤਾਂ ਭਾਈ ਤੁਸੀਂ ਤਾਂ ਪੈਂਦੇ, ਅਸੀਂ ਤੁਹਾਡੇ ਕੰਮ ਨਹੀਂ ਆਉਂਦੇਗੇ। ਜਦੋਂ ਕੋਈ ਤੁਹਾਡੇ ਦੁੱਖ ਸੁੱਖ ਹੋ ਜਾਂਦਾ ਉਦੋਂ ਤਾਂ ਤੂੰ ਜਾਨਾ ਭੱਜਾ, ਬਲਵੀਰੋ ਆਈ ਸਾਡੇ ਦੁੱਖ ਭਾਂਡੇ ਮਾਂਜਣ ਵਾਲੇ ਆ, ਬਲਵੀਰੋ ਆਹ ਦੋ ਕੋਠਲ ਗੋਹੇ ਦੇ ਸਿੱਟਣ ਵਾਲੇ ਆ, ਤੇ ਉਦੋਂ ਅਸੀਂ ਕੰਮ ਆਉਂਦੇ ਤੁਹਾਡੇ।
ਇਹ ਕੰਮ ਆਉਣ ਵਾਸਤੇ ਗਵਾਂਢ ਗੁਆਂਢ ਬਣਿਆ ਹੁੰਦਾ ਹੈਗਾ ਭਾਈ, ਪੁੱਛ ਕੇ ਲੈ ਜਾਓ। ਹੁਣ ਸਾਨੂੰ ਕੀ ਪਤਾ ਸੀਗਾ ਵੀ ਹੁਣ ਤੁਹਾਡੇ ਘਰ ਦੀ ਲੈ ਕੇ ਜਾਂਦੇ ਹਰਾ ਵੱਢ ਕੇ। ਸਾਡੇ ਭਾਈ ਤਾਂ ਪਿੰਡ ਤੋਂ ਕੋਈ ਚੋਰੀ ਕਰਕੇ ਲੈ ਕੇ ਜਾਂਦਾ, ਅਸੀਂ ਤਾਂ ਗੁਰਦੁਆਰੇ ਵੀ ਲੌਸਮੈਂਟ ਕਰਾਈ। ਉਹਦੇ ਤੂੰ ਆ ਕੇ ਨਾ ਕਿਹਾ ਮੇਰੇ ਘਰੇ ਵੀ ਭਾਈ ਅਸੀਂ ਲੈ ਕੇ ਜਾਂਦੇ ਹਰਾ, ਚੱਲ ਮਾੜਾ ਮੋਟਾ ਅਸੀਂ ਕੋਈ ਬੱਕਰੀ ਰੱਖੀ ਆ ਤੁਹਾਡੇ, ਕੋਈ ਮੱਝ ਰੱਖੀ ਆ, ਪੁੱਛ ਕੇ ਲੈ ਜਾਂਦੀ, ਜਮਾ ਜਵਾਬ ਨਹੀਂ ਸੀ।
ਵੇ ਭਾਈ ਜਿਹੜੀ ਲੌਸਮੈਂਟ ਕਰਾਈ ਹੈ ਨਾ, ਉਹਦੇ ਮੈਂ ਹੈ ਹੀ ਨਹੀਂ ਸੀ, ਨਾਲੇ ਮੈਨੂੰ ਪਤਾ ਨਹੀਂ ਸੀ। ਉਹਦੇ ਮੇਰਾ ਕੁੜਮ ਮਰ ਗਿਆ, ਉਹਦੇ ਮੈਂ ਭੋਗ ਤੇ ਗਈ ਹੋਈ ਸੀਗੀ ਤੇ ਮੈਨੂੰ ਤਾਂ ਪਤਾ ਨਹੀਂ ਸੀ। ਇੰਨੇ ਕੁ ਤਾਂ ਸਿਆਣਾ ਤੈਨੂੰ ਵੀ ਆਹ ਉਹਨਾਂ ਦੇ ਜਵਾਕ ਹੈਗੇ।
ਮੈਂ ਤਾਂ ਜਦੋਂ ਇੱਥੇ ਘਰੇ ਆ ਗਈਆਂ ਸਿਆਣ ਲੀਆਂ ਸੀ ਵੀ ਤੇਰੀ ਨੂੰਹ ਹੈ, ਪਰ ਗੁੱਸਾ ਤਾਂ ਇਸ ਗੱਲ ਦਾ ਬਿਨਾਂ ਪੁੱਛੇ ਕਿਉਂ ਵੜਦੀਆਂ, ਪੁੱਛ ਕੇ ਜਾਂਦੇ ਵੱਢ ਲੈਂਦੇ, ਕੋਈ ਚੱਕਰ ਨਹੀਂ ਸੀ ਹਰੇ ਦਾ।
ਆ ਸਾਰਾ ਪਿੰਡ ਨਾ ਥੂ ਥੂ ਕਰੀ ਜਾਂਦਾ, ਕਹਿੰਦੇ ਆ ਕਿ ਉਹ ਤਾਂ ਦੋਨੇ ਸਹੁਰਾ ਜਮਾਈ ਕੰਜਰ ਆ। ਇੱਕ ਮੇਰੀ ਨੂੰਹ ਦੀ ਇੱਜ਼ਤ ਸੀ, ਮੇਰੇ ਤਾਂ ਜਾਨ ਦੁਖਦੀ ਸੀ, ਮੈਂ ਨਾ ਮਸਾਂ ਆਈ ਆ ਕਿੰਨੀ ਹਾਲਤ ਨਾਲ।
ਲੜੇ ਕੰਜਰ ਕਹਿਤਾ ਤੈਨੂੰ, ਲੰਡਰ ਕਹਿਤਾ, ਕੰਜਰ ਕਹਾਈ ਜਾਨਾਗਾ, ਦੇਖ ਲਾ।
ਹਾਂ ਚੱਲ ਵੇ, ਮੈਂ ਤਾਂ ਜਾਨੀ ਆ, ਬੇਸ਼ਰਮ ਬੰਦੇ।
ਦੇਖ ਲੈ ਮੈਂ ਸਾਡੇ ਘਰੇ ਆ ਕੇ ਸਾਨੂੰ ਤੂੰ ਬੇਇੱਜ਼ਤੀ ਕਰਨ ਲੱਗੀ ਸਾਡੀ।
ਹਾਂ ਕਰਾਂ ਨਾ ਹੋਰ ਕਿਹਦੀ ਕਰਾਂ ਬੇਸ਼ਰਮੋ।
ਚੱਕ ਲੋ ਆ ਭਾਈ, ਚੱਕ ਲੋ।
ਉਹ ਚੱਲ ਕੀ ਮੂੰਹ ਲੱਗਣਾ ਓਏ, ਲੋਕ ਭੈਣ ਪੈ ਗਏ। ਉਹ ਤੇਰੀ ਵਜ੍ਹਾ ਕਰਕੇ ਸਾਰਾ ਕੁਝ ਕਹਾਉਣਾ ਪੈਂਦਾ ਹੈ, ਮਾੜਾ ਮੋਟਾ ਤੂੰ ਸਮਝਾਉਂਦਾ।
ਬਸ ਤੇਰਾ ਵੀ ਦੇਖ ਲਿਆ ਮੈਂ, ਦੇਖ ਲਿਆ ਤੇਰਾ, ਬਸ ਮੈਂ ਤੇਰੀ ਦੇਖ ਲਈ, ਬਸ ਲੱਗ ਗਿਆ ਪਤਾ ਤੇਰੀ ਵੀ ਕਿੰਨੀ ਕੁ ਇੱਜ਼ਤ ਆ ਪਿੰਡ 'ਚ ਤੇਰੀ।
ਓਏ
ਚੌਰਾ ਖਾ ਲਿਆ, ਲੁੱਚਾ ਖਾ ਲਿਆ, ਲੰਡਰ ਖਾ ਲਿਆ ਤੈਂ।
ਉਹ ਮੇਰਾ ਸਾਹ ਤੇਥੋਂ ਸਿੱਧਾ ਤੁਰਿਆ ਨਹੀਂ ਜਾਂਦਾ,
ਤੂੰ ਮੈਥੋਂ ਸਿੱਧੇ ਤੋਂ ਕੀ ਲੈਣਾ?
ਐਡਾ ਤੂੰ ਬੈਲੀ, ਮੈਂ ਦੇਖ ਲਿਆ ਤੈਨੂੰ।
ਮੈਂ ਤਾਂ ਤੇਰੇ ਜਿਹੜੇ ਖੇਤ ਚ ਆਉਂਦੇ ਸੀ ਸਾਰੇ ਚੱਕ ਲਏ, ਤੇ ਇੱਥੋਂ ਇੱਕ ਬੰਦਾ ਨਹੀਂ ਚੱਕਿਆ ਗਿਆ। ਸਾਰੀ ਚਰੀ ਲੈ ਕੇ ਵੱਢ ਕੇ ਉਹ
ਚੱਲ ਉਹ ਰੋਟੀ ਰੋਟੀ ਖਾ ਲਈ ਤੂੰ ਹਨਾ?
ਕਿਹੜੇ ਗੁਲਗੁਲੇ ਖਵਾਏ ਆ ਤੁਸੀਂ?
ਭਾਲਦਾ ਪੂੜੇ ਮੇਰਾ ਮੇਰੇ ਸਾਲੇ ਜੂਸ ਕਢਾਤਾ, ਮੈਂ ਕਿਹੜਾ ਕੋਲੇ ਸੀ, ਕੀ ਪਤਾ ਉਹਨਾਂ ਦੀ ਨੂੰਹ ਨੂੰ ਕੁਛ ਕਿਹਾ ਹੀ ਹੋਵੇ ਮੇਰੇ ਸਾਲੇ ਨੇ, ਤਾਂ ਹੀ ਤਾਂ ਐਡਾ ਲਾਂਭਾ ਦੇ ਗਿਆ ਕਿ ਉਹ ਸੌ ਕੁਛ ਮੈਨੂੰ ਸੁਣਾ ਕੇ ਗਈ ਆ। ਬਾਕੀ ਨਾਲ ਜਿਹੜੀਆਂ ਗੱਲਾਂ ਲੋਕ ਕਹਿੰਦੇ ਸੀ ਅੱਜ ਮੂੰਹ ਤੇ ਉਹ ਵੀ ਕਹਿ ਗਈ ਵੀ ਤੂੰ ਆਪਦੀ ਧੀ ਤੋਂ ਬਗੈਰ ਇਹਨੂੰ ਕਿਉਂ ਰੱਖਿਆ, ਬਿਨਾਂ ਕੁੜੀ ਤੋਂ ਪ੍ਰਾਹੁਣਾ ਕਾਹਦੇ ਵਾਸਤੇ ਪਾਲਿਆ। ਮੈਨੂੰ ਐਂ ਆ ਚੱਲ ਵੀ ਅਗਲੇ ਨਾਲ ਰਿਸ਼ਤੇਦਾਰੀ ਬਣੀ ਸੀਗੀ, ਚੱਲ ਆ ਗਿਆ, ਹੁਣ ਘਰੋਂ ਕੱਢਿਆ ਨਹੀਂ ਜਾਂਦਾ। ਮੇਰੇ ਸਾਲੇ ਨੇ ਇਹਨੇ ਵੀ ਸ਼ਰਮ ਲਾ ਰੱਖੀ ਆ ਵੀ ਆਪਦੇ ਘਰੇ ਘੁਰੇ ਇਹਨੂੰ ਕੋਈ ਓੜਦਾ ਨਹੀਂ। ਪਤਾ ਨਹੀਂ ਉਹ ਵੀ ਨਹੀਂ ਕਦੇ ਉਹਨਾਂ ਨੇ ਨਹੀਂ ਪੁੱਛਿਆ ਫੋਨ ਕਰਕੇ ਭਾਈ ਮੁੰਡਾ ਸਾਡਾ ਕਿਉਂ ਨਹੀਂ ਆਉਂਦਾ, ਕੀ ਗੱਲਬਾਤ ਹੈ। ਚੱਲ ਮੇਰੇ ਸਾਲੇ ਦੇ ਕਿਸੇ ਦਿਨ ਹੱਥ ਪੈਰ ਬੰਨ੍ਹ ਕੇ ਇਹਨੂੰ ਤਾਂ ਤੋਰੂੰਗਾ, ਇਹ ਤਾਂ ਸਾਲਾ ਹੋਰ ਹੀ ਕੰਮ ਚੰਦ ਚਾੜਨ ਲੱਗ ਗਿਆ।
ਨੀ ਪ੍ਰੀਤ, ਹਰੇ ਚਾਰੇ ਦਾ ਬੜਾ ਔਖਾ ਹੋਇਆ ਕੁੜੇ, ਪਸ਼ੂ ਵੀ ਭੁੱਖੇ ਰਹਿੰਦੇ ਨੇ ਹੁਣ ਤਾਂ।
ਹਾਂ ਮਾਸੀ। ਮਾਸੀ, ਆਪਾਂ ਐਂ ਕਰਦੇ ਆਂਗੇ, ਹੋਰ ਬਥੇਰੇ ਖੇਤ ਨੇਗੇ, ਆਪਾਂ ਕਿਸੇ ਹੋਰ ਤੋਂ ਵੱਢ ਲਿਆਉਂਦੇ ਆਂਗੇ।
ਨੀ ਗਾਹਾਂ ਕਿਤੇ ਅਗਲਾ ਉਹਨੂੰ ਨਾ ਲੁੱਤੀ ਲਾ ਦੇ।
ਉਹਨਾਂ ਨੂੰ ਬੜਾ ਪਤਾ ਲੱਗਦਾ ਗਾ ਨੀ, ਉਹਨਾਂ ਨੂੰ ਕੀ ਸੁਪਨੇ ਆਉਂਦੇ ਨੇ।
ਦੱਸਾਂ ਉਹਨਾਂ ਦਾ ਜਾ ਕੇ ਮੈਂ ਦੇ ਆਈ ਤੇਲ ਉਹਨੂੰ ਤਾਂ, ਕੰਜਰ ਬਾਹਲਾ ਹੀ ਚੰਬੜਿਆ ਫਿਰਦਾ ਸੀਗਾ। ਉਹ ਵੀ ਕੀ ਕਹੂਗਾ ਵੀ ਕਿਹਦੀਆਂ ਨੂੰਹਾਂ ਨੂੰ ਛੇੜਿਆ ਸੀ।
ਚਲ ਦੇਖਦੇ ਆ ਫਿਰ। ਲੈ ਮਾਸੀ ਆ ਗਈ।
ਹੁਣ ਅਮਨ ਲੈ ਹੋਰ ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਮਾਸੀ। ਆ ਕੁਰਸੀ ਲੈ ਲੈ ਮਾਸੀ,
ਹਾਂਜੀ।
ਕੁਰਸੀ ਤੇ ਬਹਿ ਜਾ।
ਚਲੋ ਇੱਥੇ ਜੀ ਕਰ ਲੈਣੀ ਚੱਕ ਕੇ।
ਹੋਰ ਪਾਣੀ ਲਿਆ ਮੈਂ?
ਨਹੀਂ ਪਾਣੀ ਤਾਂ ਬਸ, ਪਾਣੀ ਤਾਂ ਮੈਂ ਪੀ ਕੇ ਆਈ ਆਉਂਦੀ ਆਉਂਦੀ।
ਚਲ।
ਮੈਂ ਤਾਂ ਨਾ ਜੀ ਤੁਸੀਂ ਕੱਖ ਨਹੀਂ ਵੱਢਣ ਗਈਆਂ, ਤੁਸੀਂ ਕਹਿੰਦਾ ਸਾਡੇ ਮਗਰ ਪੈ ਗਿਆ।
ਹਾਂ ਹਾਂ।
ਮੈਂ ਤਾਂ ਬਾਗੀ ਭੈਣੇ ਮੱਘਰ ਕੋਲੇ, ਮੈਂ ਤਾਂ ਉਹ ਕਰਕੇ ਆਈ ਜਿਹੜੇ ਕੀਤੀ ਦਾ ਨਾਂ ਨਹੀਂ ਹੁੰਦਾ।
ਅੱਛਾ ਅੱਛਾ ਜੀ।
ਚੱਲ ਵਧੀਆ ਮਾਸੀ।
ਮੈਂ ਤਾਂ ਬਹੁਤ ਬੁਰੀ ਬਣਾ ਕੇ ਆਈ ਹਾਂ। ਮੈਂ ਕਿਹਾ ਬਸ਼ੇਰਾ ਕਾਹਦੇ ਵਾਸਤੇ ਰੱਖਿਆ, ਧੀ ਤਾਂ ਤੇਰੇ ਹੈ ਹੀ ਨਹੀਂਗੀ, ਇਹ ਤੋਂ ਕੀ ਕਰਾਉਣਾ?
ਹਾਂ ਹਾਂ, ਸੱਚੀ ਗੱਲ ਹੈ।
ਲੋਕ ਪਤਾ ਕਿੰਨਾ ਗਾਲਾਂ ਦਿੰਦੇ ਆ ਸੋਨੂੰ, ਕੰਜਰ ਤੋਂ ਬਿਨਾਂ ਨਹੀਂ ਬੋਲਦੇ ਨਾਲੇ।
ਹਾਂ
ਤੇ ਫਿਰ ਹੋਰ ਤਾਂ ਕੋਈ ਗੱਲ ਨਹੀਂ ਆਉਣੀ, ਦੋਨੇ ਉਹ ਲੋ ਲੋ ਲੱਗ ਗਿਆ ਕਰਨ ਪੀ ਕੇ ਦਾਰੂ, ਤੇ ਉਧਰ ਮੱਘਰ ਲੈ ਵਗ ਜਾ ਵਗ ਜਾ ਸਾਡੇ ਘਰੋਂ ਵਗ ਜਾ।
ਹਾਂ। ਅੱਛਾ।
ਮੈਂ ਕਿਹਾ ਜਾਨੀ ਹੋਰ ਮੈਂ ਤੁਹਾਡੇ ਮਲੰਗਾਂ ਨੇ ਕੀ ਕਰਨਾ ਇੱਥੇ।
ਨਹੀਂ ਮਾਸੀ, ਉਹ ਤਾਂ ਜਮਾਈ ਦਾਰੂ ਬਲਾਈ ਪੀਂਦਾ ਗਾ।
ਨਹੀਂ ਜਮਾਈ ਕਾਹਦਾ ਉਹ ਹੁਣ, ਉਹਦਾ ਧੀ ਤਾਂ ਹੈ ਹੀ ਨਹੀਂ, ਧੀ ਤਾਂ ਮਰ ਗਈ। ਜਮਾਈ ਵੀ ਫੇਰ ਹੀ ਸੋਹਣਾ ਲੱਗੇ ਘਰੇ ਬੈਠਾ ਜੇ ਧੀ ਹੋਵੇ ਤਾਂ।
ਲੈ ਉਹੀ ਉਹਨੂੰ ਨਹੀਂ ਆਉਂਦੀ ਹੈਗੀ ਵੀ ਮੈਂ ਇਹਨੂੰ ਲੰਡੂ ਨੂੰ ਇੱਥੇ ਬਿਠਾਇਆ ਹੋਇਆਗਾ।
ਨਹੀਂ ਦੋਨਾਂ ਦੀ ਸ਼ਰਮ ਲਹੀ ਹੋਈ ਆ ਉਹਨੇ ਤਾਂ।
ਉਹਦੀ ਮਾਂ ਮੁੱਕ ਗਈ, ਉਹਦੇ ਘਰ ਵਾਲੀ ਮੁੱਕ ਗਈ, ਬੈਠੇ ਨੇ ਮੌਜ ਨਾਲ ਇਕੱਲੇ।
ਉਹ ਲੜੇ ਨੂੰ ਹੁਣ ਸੌ ਤੋਂ ਮਿਲਿਆ ਹੈ।
ਹਾਂ, ਵੀ ਜੇ ਅਸੀਂ ਥੱਬੀ ਇੱਕ ਕੱਖਾਂ ਦੀ ਲਿਆਂਦੀ, ਤੁਹਾਡੀ ਕੀ ਜੱਸ ਜਾਨ ਨਿਕਲ ਗਈ।
ਨਾਲੇ ਫਿਰ ਉਹੀ ਤਾਂ ਗੱਲ ਹੈ, ਹੁਣ ਹੋਰ ਅਸੀਂ ਕੱਖਾਂ ਨੂੰ ਕਿਹਦੇ ਜਾਵਾਂਗੇ?
ਹਾਂ, ਫਿਰ ਕੰਮ ਨੂੰ ਤਾਂ ਆਪਣੇ ਬੰਨੀ ਭੱਜਦੇ ਨੇ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਜੇ ਦੁੱਖ ਸੁੱਖ ਹੁੰਦਾ ਤਾਂ ਸਾਡੇ ਆਉਣੇ ਭੱਜੇ ਵੀ ਆਈ ਸਾਡੇ ਕੰਮ ਕਰਕੇ ਆਓ, ਉਦੋਂ ਕਿਸੇ ਦੇ ਹੋਰ ਵਗ ਜਾ ਕਰੋ।
ਹਾਂ ਹਾਂ। ਲੈ ਉਹੀ ਤਾਂ ਹੈ ਫਿਰ। ਮੈਂ ਤਾਂ ਮੁੜ ਕੇ ਫਿਰ ਭਾਈ ਗਈ ਨਹੀਂ ਹੈਗੀ ਗੀ। ਉਧਰ ਰਣਜੀਤ ਆਈ, ਰਣਜੀਤ ਮੈਨੂੰ ਧੱਕੇ ਨਾਲ ਲੈ ਗਈ, ਕਹਿੰਦੀ ਉਹਨਾਂ ਦੇ ਖੇਤੋਂ ਹੀ ਲਿਆਵਾਂਗੇ ਮੱਗਰ ਕੇ ਵੱਢ ਕੇ। ਮੈਂ ਕਿਹਾ ਨੀ ਨਾ ਭੈਣੇ, ਮੈਂ ਤਾਂ ਦੋ ਬੰਨ੍ਹਦੀ ਆ ਤੇਰੇ ਮੂਹਰੇ ਹੱਥ। ਉਹਦੇ ਨਾਲ ਪਰਾਉਣੇ ਦੇ ਨਾਲ ਇੱਕ ਹੋਰ ਸੀ ਮਲੰਗ ਜਿਹਾ ਬੰਦਾ, ਪਤਾ ਨਹੀਂ ਕਿਹਦਾ ਕੁਰਸੀ ਕੱਢਿਆ ਵੱਢਿਆ, ਉਹ ਇੱਟਾਂ ਲੈ ਕੇ ਮਗਰ ਪੈ ਗਏ ਸਾਡੇ ਤਾਂ ਦੋਨਾਂ ਦੇ।
ਨਹੀਂ ਧੀਏ, ਮੈਂ ਤਾਂ ਐਂ ਕਹਿੰਦੀ ਆ ਤੁਸੀਂ ਨਾ ਹੀ ਜਾਇਆ ਕਰੋ, ਅੱਜ ਕੱਲ੍ਹ ਨਾ ਟਾਈਮ ਆ ਬਾਲਾ ਮਾੜਾ,
ਕੁਦਰਤੀ ਮੈਂ ਤਾਂ ਇਹਨੂੰ ਨਹੀਂ ਲੈ ਕੇ ਗਈ ਕੁੜੀ ਨੂੰ ਨਾਲ।
ਫਿਰ ਐਵੇਂ ਇੱਕ ਗੱਲ ਹੁੰਦੀ ਆ, ਅਗਲਾ ਦੋ ਨਾਲ ਜੋੜ ਲੈਂਦਾ।
ਲੈ ਹੋਰ ਹੁਣ ਉਹੀ ਤਾਂ ਗੱਲ ਹੈਗੀ।
ਜਮਾਨਾ ਬਹੁਤ ਮਾੜਾ ਧੀਏ ਹੁਣ।
ਹਾਂ ਨਹੀਂ ਮਾਸੀ, ਫਿਰ ਹੋਰ ਕੀ ਕਰੀਏ ਹੁਣ? ਪਸ਼ੂ ਵੀ ਨਹੀਂ ਭੁੱਖੇ ਮਾਰੇ ਜਾਂਦੇ, ਆਪਣੇ ਕਿਹੜਾ ਜ਼ਮੀਨ ਜਾਇਦਾਦ ਹੈਗੀ ਵੀ ਆਪਾਂ ਉੱਥੋਂ ਵੱਢ ਲਿਆਵਾਂਗੀਆਂ। ਜੇ ਇਹਨਾਂ ਦੇ ਖੇਤਾਂ ਚੋਂ ਨਹੀਂ ਲਿਆਵਾਂਗੀਆਂ, ਹੋਰ ਦੱਸ ਕਿਹਦੋਂ ਲਿਆਵਾਂਗੀਆਂ?
ਨਹੀਂ ਹਾਂ ਧੀਏ, ਆਪਾਂ ਨੂੰ ਕਿੱਥੇ ਹੈ ਨਾ, ਗਰੀਬਾਂ ਨੂੰ ਸਰਦਾ, ਜਾਣਾ ਤਾਂ ਪੈਂਦਾ।
ਹਾਂ, ਫਿਰ ਉਹੀ ਗੱਲ, ਪਸ਼ੂ ਰੱਖ ਲੈਨੇ ਆ, ਦੁੱਧ ਬਾਅਦ ਪਾ ਲੈਨੇ ਆ, ਉਹਦੇ ਨਾਲ ਟਾਈਮ ਪਾਸ ਹੁੰਦਾ ਗਾ। ਘਰ ਦੇ ਖਰਚੇ ਤਾਂ ਚੱਲੀ ਜਾਂਦੇ ਨੇ।
ਤੇ ਧੀ ਹਾਂ ਧੀਏ, ਆਪਣੇ ਕਿਹੜਾ ਕੋਈ ਜ਼ਮੀਨ ਹੈ ਵੀ ਚੱਲ ਆਪਾਂ ਉਹਦੇ ਸਿਰ ਤੇ ਗੁਜ਼ਾਰਾ ਕਰ ਲਾਂਗੇ, ਆਪਾਂ ਤਾਂ ਆਹੀ ਟਾਈਮ ਪਾਸ ਕਰਦੇ ਆਂਗੇ।
ਹਾਂ, ਉਹੀ ਤਾਂ ਹੈ। ਇਹਨਾਂ ਨੂੰ ਇਹਨਾਂ ਨੂੰ ਆਏ ਨਹੀਂ ਆਉਂਦੀ ਹੈਗੀ ਜੱਟਾਂ ਨੂੰ ਵੀ ਸਾਡੇ ਇਹੀ ਤਾਂ ਕੰਮ ਆਉਂਦੀਆਂ ਨੇਗੀਆਂ।
ਨਹੀਂ ਨਾਲੇ ਧੀਏ ਜੱਟ ਦਾ ਤਾਂ ਕਹਿੰਦੇ ਕਹਾੜੇ ਪਾਟਿਆ ਮੂੰਹ ਹੁੰਦਾ।
ਹਾਂ, ਉਹ ਗੱਲ ਹੋ ਜਾਂਦੀ ਹੈਗੀ।
ਡੈਡੀ ਜੀ,
ਹੁਣ ਕੀ ਹੋ ਗਿਆ ਤੈਨੂੰ?
ਪੰਜ ਸੌ ਰੁਪਇਆ ਮਿਲ ਜੂ?
ਹੁਣ ਤੂੰ ਕੀ ਕਰਨੀ ਹੈ ਭਾਣ ਓਏ?
ਉਹ ਜਨਾਨੀ ਜੀ ਨੇ ਸਾਰੀ ਤਾਰਤੀ ਖਾਧੀ ਪੀਤੀ ਯਾਰ।
ਉਹ ਟਾਈਮ ਹੁੰਦਾ ਖਾਣ ਪੀਣ ਦਾ ਸ਼ੇਰਾ, ਟਾਈਮ ਹੁੰਦਾ ਕੋਈ ਉਹਦਾ, ਦਿਨੇ ਵੀ ਡੱਕਿਆ ਰਹਿਣਾ, ਐਂ ਚੱਲਣਗੇ ਘਰ ਆਪਣੇ?
ਹੁਣ ਜੇ ਅੱਧੀ ਕੁ ਤਾਂ ਲੰਘ ਗਈ ਅੰਦਰ, ਹੋਰ ਫਿਰ ਬੱਤ ਤਾਂ ਹੋਣੀ ਪਊ ਹੁਣ।
ਉਹ ਮੁੜ ਕੇ ਤੈਨੂੰ ਸੁਰਤ ਨਹੀਂ ਰਹਿੰਦੀ, ਕੰਧਾਂ ਫੜ ਫੜ ਤੁਰਦਾ ਤੂੰ। ਇੱਕ ਤਾਂ ਮੇਰਾ ਹੱਥ ਢੂਈ ਚ ਊਂ ਕੁੱਬ ਪਾ ਛੱਡੇ ਖਾ ਖਾ ਭੁੱਕੀ ਤੂੰ।
ਤੂੰ ਮੈਨੂੰ ਉਰੇ ਲਿਆ ਦੇ।
ਕੀ ਲਿਆਦਾ ਤੈਨੂੰ?
ਬੋਤਲ।
ਆਹੋ ਬੋਤਲ ਲਿਆ ਤੈਨੂੰ ਸ਼ਰਮ ਨਹੀਂ ਆਉਂਦੀ? ਮੇਰੇ ਹਾਲੇ ਮੈਂ ਖਾਧੀ ਨਹੀਂ ਪੀਤੀ ਨਹੀਂ ਕਦੇ, ਤੈਨੂੰ ਬੋਤਲ ਫੜ ਕੇ ਲਿਆਦਾ।
ਲਿਆਉਣੀ ਆ ਕਿ ਲੈ ਕਿ ਦਿੰਦਾ ਨਹੀਂ ਮੈਨੂੰ ਇਹ ਦੱਸ।
ਮੇਰੇ ਕੋਲ ਤਾਂ ਪੈਸੇ ਪੂਸੇ ਹੈ ਨਹੀਂ, ਆਪਦਾ ਰੋਟੀ ਖਾਣੀ ਆ ਖਾ ਲਾ, ਪੈ ਜਾ ਟੌਰ ਨਾਲ ਮੰਜੇ ਤੇ ਜਾ ਕੇ। ਐਂ ਕੰਮ ਨਹੀਂ ਚੱਲਣਾ ਜਿਵੇਂ ਤੂੰ ਕਹਿੰਦਾ, ਐਂ ਦਾਰੂਆਂ ਨਾਲ ਕਿਵੇਂ ਲੋਟ ਆਊਗਾ ਸਾਰਾ ਸਾਰਾ ਦਿਨ ਪੁੱਤ?
ਰੋਟੀ ਨਹੀਂ ਮੈਂ ਖਾਂਦਾ ਹੈਗਾ। ਰੋਟੀ ਖਾਣ ਜੋਗਾ ਹੋ ਤਾਂ ਜਾਵਾਂ।
ਆਹੋ ਰੋਟੀ ਊਂ ਤਾਂ ਤੇਰੇ ਬੁਰਕੀ ਮੂੰਹ ਚੋਂ ਲੰਘਦੀ ਨਹੀਂ।
ਜਾ ਯਾਰ ਬਾਪੂ।
ਮੈਂ ਦਸ ਮਿੰਟ ਪਿਆ ਸੀ, ਮੇਰੇ ਸਾਲੇ ਨੇ ਉਹਦੀ ਅੱਖ ਖੁਲਾਤੀ ਫਿਰ ਮੇਰਾ ਆਹ ਦੁੱਖ ਦਿੰਦਾ ਕਿਹੜਾ ਜਵਾਈ ਹੈ।
ਇੱਥੇ ਹੀ ਰੱਖਦਾ ਹੁੰਦਾ ਪੈਸੇ ਜੇ ਇਹ, ਕੀ ਪਤਾ ਕਿੱਥੇ ਰੱਖ ਕੇ ਗਿਆ ਉਹ। ਆ ਬਣ ਗਈ ਉਹ ਗੱਲ। ਹਜ਼ਾਰ ਰੁਪਿਆ ਬਲੂ ਡਾਇਮੰਡ ਦੀ ਆਊ। ਡੈਡੀ ਜੀ,
ਉਹ ਹੁਣ ਕੀ ਹੋ ਗਿਆ ਤੈਨੂੰ?
ਅੱਜ ਤੋਂ ਬਾਅਦ ਸਹੁੰ ਖਾ ਲਈ, ਇਸ ਤੋਂ ਬਾਅਦ ਦਾਰੂ ਨਹੀਂ ਪੀਣੀ ਹੈਗੀ।
ਉਹ ਸ਼ੁਕਰ ਹੈ ਰੱਬ ਦਾ, ਸ਼ੁਕਰ ਹੈ ਜੇ ਨਹੀਂ ਪੀਏਗਾ। ਉਹ ਘਰ ਦੀ ਕੋਈ ਜੂਨ ਸੁਧਰ ਜੂ।
ਮੈਂ ਖੇਤ ਜਾਣਾ, ਚੰਗਾ?
ਉਹ ਤੂੰ ਮੇਰੀ ਗੱਲ ਸੁਣ ਪਹਿਲਾਂ, ਤਿਉਹਾਰ ਵਿਹਾਰ ਆ, ਤੇਰੀ ਭੈਣ ਚੱਲ ਵਿਆਹੀ ਵਰੀ ਆ, ਤੂੰ ਤੀਆਂ ਹੁਣ ਆਹ ਰੱਖੜੀਆਂ ਵੀ ਆ, ਤੀਆਂ ਵੀ ਆ, ਘਰੇ ਕਿਉਂ ਨਹੀਂ ਜਾਂਦਾ ਪਹਿਲਾਂ ਤੈਨੂੰ ਐਸ ਤੂੰ?
ਤੂੰ ਜਾ ਆਈ।
ਮੇਰਾ ਉੱਥੇ ਕੀ ਹੱਕ ਆ ਤੇਰੇ ਘਰੇ ਜਾਣ ਦਾ? ਪਿੰਡ ਪੁੱਤ ਗੇੜਾ ਗੂੜਾ ਮਾਰਿਆ।
ਮੈਂ ਨਾ ਡੈਡੀ, ਹੁਣ ਤਾਂ ਤੇਰਾ ਪੁੱਤ ਹੈ ਤੋਂ ਬਾਅਦ। ਮੈਂ ਖੇਤ ਜਾਣਾ।
ਖੇਤ ਜਾ ਕੇ ਕੀ ਕਰੇਂਗਾ? ਮੋਟਰ ਚੱਲੀ ਜਾਂਦੀ ਆ, ਫਿਰ ਨਿਗਾਹ ਰੱਖੀ ਕਿਤੇ। ਨਾਲੇ ਹੁਣ ਤੂੰ ਮਾੜਾ ਸੈੱਟ ਰਹੀਂ ਉੱਥੇ, ਊਈਂ ਨਾ ਕਿਤੇ ਜਾ ਕੇ ਮੋਟਰ ਵਾਲੇ ਕੋਠੇ ਨਾਲ ਪੰਗਾ ਲੈਣ ਲੱਗ ਜੀ, ਕਰੰਟ ਆ ਉੱਥੇ।
ਨਾ ਨਾ, ਮੈਂ ਮੈਂ ਖੇਤ ਨਿਗਾਹ ਰੱਖ ਦਾਂਗਾ ਜਾ ਕੇ, ਤੇ ਤੂੰ ਆਉਣਾ ਹੋਇਆ ਆ ਜੀ, ਨਹੀਂ ਆਉਣਾ ਹੋਇਆ ਨਾ ਆਈ।
ਕੋਈ ਨਾ ਮੈਂ ਪਿਆ ਦਸ ਮਿੰਟ, ਮੈਂ ਵੀ ਆਉਣਾ ਖੇਤ ਹੀ।
ਹਾਂ।
ਚੰਗੀ ਗੱਲ ਹੈ, ਦਾਰੂ ਦੂਰ ਨਾ ਪੀ ਇੱਥੇ ਜਾ ਕੇ।
ਨਾ ਦਾਰੂ ਨੇ ਮੈਨੂੰ ਤੂੰ ਪੈਸੇ ਦਿੱਤੇ ਆ।
ਤਾਂ ਹੀ ਤਾਂ ਦਿੱਤੇ ਨਹੀਂ, ਮੇਰਾ ਡੱਕ ਲੈਣਾ।
ਖੇਤ ਤਾਂ ਭੈਣ ਮਰਾਵੇ, ਆਪਾਂ ਤਾਂ ਪਹਿਲਾਂ ਠੇਕੇ ਤੇ ਜਾਂਦੇ ਆ।
ਆ ਬੈਠਾ ਪਿਰਥੀ ਓਏ, ਐ ਤੋਂ ਲੈਨੇ ਆ। ਪਿਰਥੀ ਓਏ, ਇੱਕ ਬਲੂ ਡਾਇਮੰਡ ਦੀ ਦੇ ਬੋਤਲ। ਖੇ ਚੱਲ ਕੇ ਲਾਵਾਂਗੇ, ਇੱਥੇ ਤਾਂ ਮੱਖੀਆਂ ਜਾਂ ਵਾਲੀਆਂ ਆ ਜਾਂਦੀਆਂ ਨੇਗੀਆਂ। ਆਂਡੇ ਵੀ ਲੈ ਚੱਲੀਏ ਦੋ ਚਾਰ। ਦੇਖ ਤਾਂ ਲਈ ਯਾਰ, ਪਿਰਥੀ ਨੇ ਰੀਜਨਲ ਹੀ ਦਿੱਤੀ ਆ ਕਿ ਡੁਪਲੀਕੇਟ ਦਿੱਤੀ ਆ? ਹੈਗੀ ਤਾਂ ਰੀਜਨਲ ਆ। ਤੈਨੂੰ ਉੱਥੇ ਪੀਵਾਂ ਕਿ ਇੱਥੇ ਪੀਵਾਂ? ਇੱਕ ਤਾਂ ਗੱਲ ਹੈਗੀ ਆ, ਜਿੰਨੇ ਗੁਣ ਤੇਰੇ ਚ ਆ ਨਾ, ਓਨੇ ਇਨਸਾਨ ਚ ਵੀ ਨਹੀਂ ਹੈਗੇ। ਤੁਹਾਡੇ ਭੈਣ ਨੂੰ ਗੁਲਾਬੋਂ ਆਉਂਦੀ ਓਏ। ਪਤਾ ਵੀ ਨਾ ਲੱਗ ਜੇ ਨੂੰ ਕਿਤੇ। ਇੱਕ ਬਾਈ ਬਾਈ ਗੱਲ ਸੁਣ ਕੇ ਜਾਇਓ, ਚਿੱਟਾ ਬਗਲਾ ਤੇ ਗੁਲਾਬੀ ਭੁੰਡੀ ਕਿੱਧਰ ਨੂੰ ਚੱਲੇ ਆ ਖੇਤ ਨੂੰ ਇੱਧਰ?
ਨਾ ਗੁਲਾਬੀ ਭੁੰਡੀ ਕਿਹਨੂੰ ਕਿਹਾ ਵੇ?
ਨਾ ਚਿੱਟਾ ਤਾਂ ਅਗਲਾ ਕਿਹਨੂੰ ਕਿਹਾ ਹੈਗਾ?
ਭਾਈ ਗਲਤੀ ਹੋ ਗਈ, ਗਲਤੀ ਹੋ ਗਈ ਭਾਈ, ਗਲਤੀ ਹੋ ਗਈ।
ਗਲਤੀ ਹੋ ਗਈ,
ਉਹਦੇ ਤਾਂ ਸੁਨੀਲ ਸੇਠੀ ਬਣਿਆ ਖੜਾ ਸੀ।
ਗਲਤੀ ਹੋ ਗਈ।
ਨਹੀਂ ਉਦੋਂ ਇਹ ਐਕਟਰ ਕਹਾਉਂਦਾ ਹੈਗਾ।
ਮੈਂ ਤਾਂ ਭਾਈ ਇਹ ਪੁੱਛਦਾ ਸੀ, ਮੈਂ ਤਾਂ ਇਹ ਪੁੱਛਦਾ ਸੀ, ਮੈਂ ਇੱਧਰ ਖੇਤ ਕਿੱਧਰ ਜਾਂਦੇ ਹੋ, ਮੈਂ ਕਿਹਾ ਕੋਈ ਹੈਲਪ ਕਰ ਦਈਏ।
ਹਾਂ ਕਹਿੰਦਾ, ਹਾਂ ਕਰ ਦਈਏ ਹੈਲਪ। ਉਹਦੇ ਕਹਿੰਦਾ ਦਿਲ ਦੀ ਧੜਕਣ ਚ ਰਹਿਨੀ ਆ, ਲੈ ਰਹਿਨੀ ਆ ਇਹਦੀ।
ਨਹੀਂ ਇਹ ਤਾਂ ਬਾਹਲੇ ਲੱਛਣ ਲਾਉਂਦਾ ਹੈਗਾ।
ਸੌਰੀ ਭਾਈ, ਸੌਰੀ।
ਕਿੱਧਰੋਂ ਆਇਆਗਾ? ਅੱਗੇ ਤੋਂ ਨਾ ਕੋਈ ਮਾਰ ਕੇ ਮੁੱਕੀ ਜਾਨ ਕੱਢ ਦੂੰ।
ਨਹੀਂ ਕਹਿੰਦਾ ਭਾਈ, ਨਹੀਂ ਕਹਿੰਦਾ, ਮੈਂ ਤਾਂ ਜਾਣਾ। ਇੱਕ ਤਾਂ ਚੰਦਰੀਆਂ ਪਾਲੀ ਦਾ ਭੁਲੇਖਾ ਪਾ ਦਿੰਦੀਆਂ ਨੇਗੀਆਂ, ਬਾਗੀ ਗਈਆਂ। ਚੱਲ ਆ ਪਾ ਗਈਆਂ ਹੱਡੀ ਪੀਕ, ਹੁਣ ਵਧੀਆ ਹੋਰ ਲੈ ਕੇ ਆਉਣਾ ਪਊਗਾ। ਕਾਹਨੂੰ ਪੁੱਛਦਾ, ਸੋਹਣੀ ਵਾਲੀ ਲੱਗੀ ਜਾਂਦੀ ਆ। ਰਹਿਣ ਦੇ ਭਰਾਵਾ, ਖੌਂਸੜੇ ਖਾ ਕੇ ਬਹਿ ਗਿਆ। ਆਪਾਂ ਤਾਂ ਪੇਗ ਲਾ ਲਾ ਤੇ ਟੁੰਨ ਜਾ ਹੋ ਜਾ। ਚੱਲ ਕੋਠੇ ਕੋਲ ਚੱਲ ਕੇ ਲਾਵਾਂਗੇ, ਇਹਨੂੰ ਲੰਘ ਜਾਣ ਦੇ। ਉਹ ਪਿਆ ਗਲਾਸ। ਲੈ ਬੁੜਾ ਜਾ ਕਹਿੰਦਾ ਨਾ Pind ਗੇੜਾ ਮਾਰਿਆ ਕੇ। ਓਏ ਆ ਨੀ ਭਣੋ ਮਾਰਨ ਦਿੰਦੀ Pind ਗੇੜਾ, ਰੋਜ਼ ਕਿਹੜਾ ਦੇਊ? ਇਹਦੋਂ ਤਾਂ ਚੱਲ ਕਢਾ ਲੈਨੇ ਆ। ਆਹ ਪਿਆ ਲੈ ਉਹ ਗਲਾਸ, ਪੱਕਾ ਨਿਸ਼ਾਨਾ ਇੱਥੇ ਡੱਗੀ ਤੇ ਰਹਿੰਦਾ ਆਪਣਾ, ਕੋਈ ਨਹੀਂ ਚੱਕਦਾ ਗਲਾਸ। ਐ ਇੱਕ ਪੇਗ ਲਾਈਏ ਮੋਟਾ ਜਿਹਾ ਹੁਣ।
ਹੌਲੀ ਹੌਲੀ ਦਰਦ ਸਹਿਣ ਦੀ ਆਦਤ ਪੈ ਗਈ ਏ ਪਾਲੀਏ, ਤੈਥੋਂ ਦੂਰ ਰਹਿਣ ਦੀ ਆਦਤ ਪੈ ਗਈ ਏ। ਹਾਏ, ਇਸ ਚੰਦਰੀ ਤੋਂ ਬਿਨਾਂ ਹੁਣ ਕੋਈ ਗੁਜ਼ਾਰਾ ਹੀ ਹੈ ਨਹੀਂਗਾ। ਜਿੱਦੇ ਦੀ ਗਈ ਹੈ ਨਾ ਜ਼ਿੰਦਗੀ ਚੋਂ, ਦਾਰੂ ਦੇ ਲੜ ਲੱਗ ਗਈ ਜ਼ਿੰਦਗੀ ਬਸ। ਕੋਈ ਆ ਵੀ ਨਾ ਜਾਵੇ ਮੱਖੀ, ਫੇਰ ਲਾ ਮੈਂ ਘੁੱਟ ਕਾ। ਇਹਨੂੰ ਤਾਂ ਇੱਥੇ ਹੀ ਰੱਖਦੀ ਯਾਰ, ਇਹ ਤਾਂ ਭਾਰੀ ਵਾਲੀ ਆ, ਨੁਕਸਾਨ ਖਾਸਾ ਹੋ ਜੂ ਨਾ ਜੇ ਡਿੱਗ ਪਈ। ਕਿਆਰਾ ਦੇਖ ਆਈਏ, ਜ਼ਿੰਮੇਵਾਰੀ ਨਿਭਾਈਏ।
ਮੇਰਾ ਸਾਥ ਦੀਂਦਾ ਤਾਂ ਕਿਤੇ ਹੈ ਨਹੀਂ ਖੇਤ, ਖਲਿਆਰਾ ਜਿਹਾ ਬਾਹਲਾ ਹੀ ਪਾਇਆ ਪਿਆ, ਪਤਾ ਨਹੀਂ ਮੋਟਰਸਾਈਕਲ ਕਿੱਦਾਂ ਲੈ ਕੇ ਆਇਆ। ਆ ਡੱਗੀ ਤੇ ਭੈਣ ਦੇ ਬੋਤਲ ਧਰੀ ਪਈ ਆ, ਨਾਲੇ ਪਿਆ ਗਲਾਸ। ਤੇ ਸਾਲ ਨੇ ਆਹ ਤਾਂ ਰੱਖੇ ਲੈ ਲਿਆ ਕੇ ਭਨੋ। ਇਹ ਵੀ ਮੇਰਾ ਅੰਗਰੇਜ਼ੀ ਪੀਂਦਾ, ਇਹ ਕਿਹੜਾ ਘੱਟ ਹੈ ਕਿਸੇ ਨਾਲੋਂ। ਪੈਸੇ ਤਾਂ ਇਹਨੂੰ ਮੈਂ ਦਿੱਤੇ ਨਹੀਂ ਸੀ, ਸਾਲਾ ਇਹ ਕਿੱਥੋਂ ਲਿਆਇਆ ਭਾਣ। ਮੈਨੂੰ ਤਾਂ ਲੱਗਦਾ ਇਹ ਵੀ ਹੱਥ ਫੇਰੀ ਕਰਨ ਲੱਗ ਗਿਆ। ਮੈਨੂੰ ਲੱਗਦਾ ਜਿਹੜੇ ਪਏ ਸੀ ਉੱਥੇ ਦੋ ਰੁਪਏ ਧਰੇ ਮੇਰੇ, ਉਹ ਤਾਂ ਨਹੀਂ ਚੱਕ ਲਿਆ। ਪੁੱਛਦਾ ਹੈ, ਪਤਾ ਨਹੀਂ ਕਿੱਧਰ ਗਿਆ ਕੰਜਰ ਦਾ। ਦੀਂਦਾ ਤਾਂ ਹੈ ਨਹੀਂ ਮੇਰਾ ਸਾਲਾ, ਥੱਲਾ ਦਿਖਾ ਕੇ ਦੋ ਬੋਤਲ ਦਾ ਤਾਂ ਆਹ ਰਹਿ ਗਈ ਥੋੜ੍ਹੀ ਜਿਹੀ ਇਹਦੇ 'ਚ। ਹੁਣ ਉਹਦੇ ਨਾਲ ਮੱਥਾ ਮਾਰਨ ਨੂੰ ਫੇਰ ਹੀ ਲੋਟ ਆਊ ਕੰਮ। ਮੈਂ ਕਹਿੰਦਾ ਮੈਂ ਵੀ ਨਾ ਲਾਵਾਂ ਇੱਕ ਅੱਧਾ, ਪੀਤੀ ਤਾਂ ਕਦੇ ਹੈ ਨਹੀਂ ਮੈਂ। ਦੇਖ ਲੈਂਦੇ ਹਾਂ ਸਵਾਦ ਅੱਜ ਆਪਾਂ ਵੀ। ਲੋਕ ਦਿੰਦੇ ਤਾਂ ਹੈਗੇ ਗਾਲਾਂ ਵੀ ਦੋਨੇ ਕੰਜਰ ਨੇ। ਕਹਿੰਦਾ ਛਿੱਟੇ ਜਿਹੇ ਕੱਢਣੇ ਪੈਂਦੇ ਆ ਇਹਦੇ ਵੀ। ਭੈਣ ਦਾ ਵੀਰ ਪਤਾ ਨਹੀਂ ਕਿਵੇਂ ਪੀ ਲੈਂਦਾ, ਤਾਂ ਇੰਨੀ ਕੌੜੀ ਆ, ਅੱਖਾਂ ਜਿਹੀਆਂ ਮੀਚ ਕੇ ਲੰਘਾਉਣੀ ਪਊ। ਓ ਹੋ ਹੋ ਹੋ, ਜਿਹੇ ਜੀ ਇਹ ਪੀ ਲਈ, ਜਿਹੇ ਜੀ ਸਪਰੇਅ ਪੀ ਲਈ, ਗੱਲ ਇੱਕੋ ਹੀ ਆ। ਮੇਰੇ ਸਾਲ ਦੀ ਕੌੜੀ ਵਾਲੀ ਆ। ਹੁਣ ਦੇਖਣਾ ਕਿੱਥੇ ਆ ਉਹ।
ਇੱਥੋਂ ਦੂਰ ਰਹਿਣ ਦੀ ਆਦਤ ਪੈ ਗਈ ਏ, ਆਦਤ ਪੈ ਗਈ ਏ। ਤੁਹਾਡੇ ਭੈਣ ਨੂੰ ਏ ਟੁੱਟ ਗਿਆ ਉਹ ਚੂਲਾ, ਉਹ ਚੱਕ ਲੋ ਜੇ ਕੋਈ ਹੈਗਾ।
ਇਹ ਸਾਲੇ ਦਾ ਪਤਾ ਨਹੀਂ ਪੈਸੇ ਕਿਹਨੇ ਦਿੱਤੇ ਇਹਨੂੰ। ਆ ਪਿਆ ਵਿੱਚੋਂ ਦਾ ਬੋਤਲ ਉੱਥੇ ਪਈ ਐ, ਇੱਥੇ ਡਿੱਗਿਆ ਪਿਆ। ਇੱਧਰ ਕਿੱਧਰ ਆ ਗਿਆ ਇਹ? ਪੰਗੇ ਲੈਂਦਾ ਫਿਰਦਾ ਲੋਕਾਂ ਦੇ ਖੇਤਾਂ 'ਚ। ਮੇਰਾ ਸਾਲਾ ਲੋਕਾਂ ਦੇ ਖੇਤਾਂ 'ਚ ਤੁਰਿਆ ਫਿਰਦਾ, ਦੇਖ ਲੈ, ਇਹ ਨਹੀਂ ਪਤਾ ਜਿਉਂਦਾ ਕਿ ਮਰ ਗਿਆ, ਸਾਹ ਜਿਹਾ ਵੀ ਨਹੀਂ ਲੈਂਦਾ ਇਹ ਤਾਂ। ਓਏ ਓ ਨੈਬ ਨੈਬ, ਹਲਦਾ ਹੁਲਦਾ ਹੀ ਨਹੀਂ। ਉਹ ਖੜਾ ਹੋ, ਇੱਥੇ ਕਿੱਧਰ ਲਟਿਆ ਪਿਆ ਤੂੰ?
ਜਿਹੜੀ ਠੇਕਿਆਂ 'ਚ ਪਈ, ਜਿਹੜੀ ਬੋਤਲਾਂ 'ਚ ਬੰਦ, ਉਹ ਟੁੱਟੇ ਦਿਲਾਂ ਨੂੰ ਸਹਾਰਾ ਦਿੰਦੀ ਆ।
ਤੇਰੀ ਮਾਂ ਦਾ ਮਕਲਾਵਾ ਦਿੰਦੀ ਆ। ਮੇਰਾ ਸਾਲਾ ਲਟਿਆ ਤਾਂ ਪਿਆਗਾ, ਸਹਾਰਾ ਤੈਨੂੰ ਕਾਹਦਾ ਓਏ? ਖੜਾ ਹੋ।
ਚੋਲਾ ਟੁੱਟ ਗਿਆ।
ਕੁਛ ਨਹੀਂ ਟੁੱਟਿਆ। ਮੇਰਾ ਸਾਲਾ ਲੱਛਣ ਕਰਦਾ। ਇੱਕ ਤਾਂ ਨਿੱਗਰ ਵਾਲਾ ਭੈਣ ਦਾ, ਮੈਥੋਂ ਚੱਕਿਆ ਹੀ ਨਹੀਂ ਜਾਣਾ ਇਕੱਲੇ ਤੋਂ।
ਐ ਪਾਲੀਏ,
ਆਸੇ ਪਾਸੇ ਖੇਤ ਵਾਲਾ ਕੋਈ ਬੰਦਾ ਵੀ ਨਹੀਂ ਦੀਂਦਾ। ਇਹ ਸਾਲੇ ਦਾ ਨਿੱਗਰ ਵੀ ਵਾਲਾ ਡੱਕਿਆ ਹੋਊਗਾ, ਇਹ ਕਿਹੜਾ ਘੱਟ ਪੀਤਾ। ਦਾਰੂ ਦੀ ਬੋਤਲ ਜੀ ਤਾਂ ਭੈਣ ਦੇ ਯਾਰ ਨੇ ਜਾਲੀ ਲਾ ਰੱਖੀ ਇਹਨੇ ਤਾਂ। ਓਏ ਹੋ ਜਾ ਖੜਾ, ਖੜਾ ਹੋ, ਖੜਾ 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 ਹੋ ਜਾ, ਹੋ ਜਾ, ਹੋ ਜਾ, ਹੋ ਜਾ, ਹੋ ਜਾ। ਹਾਂ, ਹੋ ਗਿਆ, ਹੋ ਗਿਆ, ਹੋ ਗਿਆ। ਚੱਲ ਚੱਲ ਚੱਲ, ਲਾ ਜ਼ੋਰ, ਲਾ ਜ਼ੋਰ। ਜਰਦਾ ਲੋਕਾਂ ਦੇ ਖੇਤਾਂ ਕਿੱਧਰ ਦਾ ਫਿਰਦਾ? ਆਪਣਾ ਖੇਤ ਆ ਉਹ ਸੀ, ਆਪਣੀ ਮੋਟਰ ਤੇ ਗਲ ਜਾਂਦਾ ਛਿੱਕੜ ਨੂੰ।
ਓਏ ਆਪਣੀਆਂ ਹੀ ਨੇ ਸਾਰੀਆਂ ਇੱਥੇ ਲੈਵਲ ਲਾਉਣੇ, ਮੋਟਰ ਆਪਣੀਆਂ ਹੀ ਨੇ ਸਾਰੀਆਂ।
ਆਹੋ ਆਪਣੀ ਹੀ ਆ, ਕੋਈ ਨਾ, ਚੱਲ ਖੜਾ ਹੋ ਚੰਗਾ ਫਿਰ। ਆਹ ਖਾਲ ਤੇ ਪਤਾ ਨਹੀਂ ਕਿਵੇਂ ਤੁਰੇਗਾ, ਸਾਲੇ ਨਾ ਡੱਕ ਲਿਆ। ਐਦਾਂ ਕਰਨ ਕੀ ਆਇਆ ਸੀ ਤੇ ਫੇਰੇ ਰੱਖੇ ਸੀ।
ਮੈਂ ਤਾਂ ਕਿਆਰਾ ਦੇਖ ਕੇ ਆਇਆ ਸੀਗਾ ਕਿਆਰਾ।
ਹੋ ਜਾ ਖੜਾ, ਚੱਲ ਚੰਗਾ। ਆ ਮਸਾ ਮਸਾ ਇੱਥੇ ਨਾ ਡਿੱਗ ਪਈ ਖਾਲ ਜੇ ਚ, ਦੇਖ ਕੇ ਟੱਪੀ।